ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਆਈ ਸੀ ਭੂਆ ਜੀ ਕੇ ਘਰ ਤੇ ਦੀਪੂ ਵੀਰੇ ਦੇ ਰੱਖੜੀ ਬੰਨਣ। ਰੱਖੜੀ ਬੰਨਣ ਤੋਂ ਬਾਅਦ ਮੈਂ ਭੂਆ ਜੀ ਕਹਿੰਦੇ ਕੁਝ ਖਾਣਾ ਪੀਣਾ ਬਾਹਰੋਂ ਮੰਗਾ ਲੈਂਦੇ। ਮੈਂ ਕਿਹਾ, ਨਹੀਂ ਭੂਆ ਜੀ, ਤੁਸੀਂ ਘਰੇ ਬਣਾਓ ਕੁਝ ਵੀ, ਆਪਾਂ ਨੂੰ ਤਾਂ ਉਹੀ ਪਸੰਦ ਆ, ਕਿਉਂਕਿ ਸਿੰਪਲਸਿਟੀ, ਜਿੰਨੀ ਚੀਜ਼ ਆਪਾਂ ਘਰੇ ਵਧੀਆ ਤਿਆਰ ਕਰਦੇ ਆ, ਉਹਦੇ ਵਰਗੀ ਰੀਸ ਨਹੀਂ ਬਾਹਰੋਂ ਨਾਲੋਂ।
ਤੇ ਦੇਖੋ ਜੀ, ਮੇਰੀ ਭਤੀਜੀ ਦੀ ਡਿਮਾਂਡ ਸੀ, ਭੂਆ ਮੈਂ ਤੁਹਾਡੇ ਹੱਥ ਦੇ ਬਣੇ ਪਕੌੜੇ ਖਾਣੇ ਆ। ਕਹਿੰਦੀ ਤੁਹਾਡੇ ਪਕੌੜੇ ਮੇਰੇ ਨਹੀਂ ਭਾਉਂਦੇ। ਮੈਂ ਤਾਂ ਉਹ ਸੋਚਿਆ ਸੀ ਮੈਂ ਬਾਹਰੋਂ ਕੁਝ ਮੰਗਾ ਦਿੰਨੀ ਆ ਚੱਲ ਤੈਨੂੰ। ਕਹਿੰਦੀ ਨਹੀਂ ਭੂਆ ਬਣ ਕੇ ਮੈਨੂੰ ਪਕੌੜੇ ਬਣਾ ਕੇ ਖਵਾਓ ਜਿਹੜੇ ਤੁਸੀਂ ਬਣਾਉਣੇ ਹੁੰਦੇ ਆ। ਮੈਂ ਕਿਹਾ ਚੱਲ ਫਿਰ ਭਾਈ ਚੱਲਣ ਦੇ। ਤੇ ਤੁਹਾਨੂੰ ਪਤਾ ਆਪਾਂ ਰੈਡੀ ਰਹਿੰਦੇ ਆ, ਕਿਉਂਕਿ ਆਪਾਂ ਨੂੰ ਚੁੱਲ੍ਹੇ ਦਾ ਬੜਾ ਸ਼ੌਂਕ ਹੈ ਇਹ ਚੀਜ਼ਾਂ ਕਰਨ ਦਾ। ਆਪਾਂ ਪਰਵਾਹ ਹੀ ਨਹੀਂ ਮੰਨਦੇ। ਆਪਣਾ ਉਸੇ ਦੇਸੀ ਚੁੱਲ੍ਹਾ ਤਿਆਰ ਹੈ, ਪਾਥੀਆਂ ਪੂਥੀਆਂ ਤਿਆਰ ਆ, ਉੱਥੇ ਬਣਾਵਾਂਗੇ ਆਪਾਂ। ਤੇ ਨਾਲੇ ਕੁੜੀ ਖੁਸ਼। ਤੇ ਕੁੜੀ ਦੀ ਮਾਂ ਨੂੰ ਮੈਂ ਲਾਇਆ ਮੇਰੇ ਕੱਪੜਿਆਂ ਤੇ। ਮੈਂ ਕਿਹਾ ਮੇਰਾ ਸੂਟ ਕੱਟਿਆ ਪਿਆ, ਵੀਡੀਓ ਬਣਾ ਕੇ ਲਿਆ ਕੁੜੀਆ ਤੇਰੀ ਮੰਮਾ ਦੀ। ਮੈਂ ਕਿਹਾ ਮੇਰਾ ਸੂਟ ਤਿਆਰ ਕਰ ਜਾ।
ਉਹ ਦੇਖੋ, ਮੰਮਾ ਸੂਟ ਤਿਆਰ ਕਰ ਰਹੇ ਨੇ ਭੂਆ ਦਾ। ਤੇ ਭੂਆ ਨੇ ਵੈਸੇ ਮੇਰੀ ਡਿਊਟੀ ਲਾਈ ਹੈ ਕੜੀ ਪੱਤਾ ਤੋੜਨ ਦੀ, ਤੇ ਮੰਮੀ ਸੂਟ ਤਿਆਰ ਕਰ ਰਹੇ ਨੇ। ਆਪਾਂ ਚਲੋ ਕੜੀ ਪੱਤਾ ਵੀ ਤੋੜ ਲਿਆਈਏ। ਹਾਂਜੀ, ਕੜੀ ਪੱਤੇ ਬਿਨਾਂ ਤਾਂ ਕੋਈ ਟੇਸਟ ਹੈ ਹੀ ਨਹੀਂ ਕਾਸੇ ਚੀਜ਼ 'ਚ। ਆ ਛੋਟਾ ਜਿਹਾ ਬਗੀਚਾ ਕਹਿ ਸਕਦੇ ਆ ਆਪਾਂ ਭੂਆ ਦਾ ਫਿਲਹਾਲ ਤਾਂ, ਕਿਉਂਕਿ ਗਰਮੀ ਬਹੁਤ ਆ, ਧੁੱਪ ਆ, ਉਹਦੇ ਕਰਕੇ ਰਫ ਜਿਹਾ ਕੰਮ ਹੋਇਆ ਪਿਆ। ਤੇ ਆਪਾਂ ਕੜੀ ਪੱਤਾ ਤੋੜ ਲਈਏ। ਤੇ ਆਪਾਂ ਤਾਂ ਪਾਉਣੇ ਆ ਪਕੌੜਿਆਂ 'ਚ because ਗਰਮੀ 'ਚ ਪਾਲਕ ਵਗੈਰਾ ਤਾਂ ਪੋਸੀਬਲ ਹੈ ਹੀ ਨਹੀਂ, ਤੇ ਕੜੀ ਪੱਤਾ ਪਾਲਕ ਦਾ ਕੰਮ ਕਰਦਾ ਤੇ ਉਹਦੇ ਨਾਲ ਟੇਸਟ ਹੋਰ ਵੀ ਵਧੀਆ ਆਉਂਦਾ। ਚਲੋ ਜੀ, ਫਿਰ ਆਪਾਂ ਤਿਆਰ ਕਰਵਾਉਣੇ ਆ ਪਕੌੜੇ ਭੂਆ ਜੀ ਤੋਂ। ਲਓ ਜੀ, ਆਪਾਂ ਕੜੀ ਪੱਤੇ ਤੋੜ ਲਿਆ ਤੇ ਇਹਨਾਂ ਨੂੰ ਹੁਣ ਆਪਾਂ ਵਾਸ਼ ਕਰਾਂਗੇ। ਭੂਆ ਜੀ ਨੇ ਵੀ ਸਾਰਾ ਕੁਝ ਤਿਆਰ ਕਰ ਲਿਆ।
ਲਓ ਜੀ, ਜਿਹੜੀਆਂ ਤੁਹਾਡੇ ਘਰੇ ਚੀਜ਼ਾਂ ਹੈਗੀਆਂ, ਤੁਸੀਂ ਉਹ ਪਾ ਕੇ ਗੋਭੀ ਪਕੌੜਾ ਬਣਾ ਸਕ ਹਾਂ ਸੌਰੀ, ਆਲੂ ਪਕੌੜਾ ਬਣਾ ਸਕਦੇ ਹੋ। ਤੇ ਇਹਦੇ ਵਿੱਚ ਕੁਝ ਬਾਹਲਾ ਕੋਈ ਟੈਨਸ਼ਨ ਜੀ ਨਾ ਲਿਆ ਕਰੋ ਵੀ ਆਹ ਚੀਜ਼ ਹੈ ਨਹੀਂ, ਆਹ ਚੀਜ਼ ਹੈ ਨਹੀਂ। ਬਣਾਉਣ ਤੇ ਡਿਪੈਂਡ ਹੈ, ਤੇ ਬਣਾਉਣ ਵੇਲੇ ਤੁਹਾਡਾ ਪਿਆਰ ਹੋਣਾ ਚੀਜ਼ 'ਚ ਜ਼ਰੂਰੀ ਆ, ਫਿਰ ਉਹ ਚੀਜ਼ ਬਹੁਤ ਸਵਾਦ ਬਣਦੀ ਆ। ਚਾਹੇ ਜਿੰਨੇ ਮਰਜ਼ੀ ਮਸਾਲੇ ਪਾ ਲਿਓ, ਮੱਚ ਸੜ ਕੇ ਬਣਾਉਂਗੇ ਤੇ ਬਿਲਕੁਲ ਸਵਾਦ ਨਹੀਂ ਬਣੂਗੀ। ਆਪਾਂ ਬਸ ਇਹਦੇ ਵਿੱਚ ਪਿਆਜ਼, ਆਲੂ, ਕੜੀ ਪੱਤਾ ਤੇ ਥੋੜੀ ਜਿਹੀ ਲਸਣ ਕੁੱਟ ਕੇ ਪਾਈ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਤਾਂ ਆਪਾਂ ਦਰੜ ਮਰੜ ਕਰਿਆ ਧਨੀਆ। ਧਨੀਆ ਆਪਦਾ ਸਾਈਜ਼ ਤਾਂ ਵੱਧ ਖਾਂਦੇ ਆ ਕਿਉਂਕਿ ਚੰਗਾ ਹੁੰਦਾ। ਵਿੱਚ ਪਾਵਾਂਗੇ ਆਪਾਂ ਹਲਕਾ ਜੀਰਾ, ਬਾਹਲਾ ਨਾ ਪਾਇਓ, ਹਲਕਾ ਪਾਇਓ। ਤੇ ਹਲਕੀ ਹਲਦੀ ਸਿਰਫ ਰੰਗ ਦੇਣ ਵਾਸਤੇ। ਤੇ ਨੂਣ ਮਿਰਚ ਭਾਈ ਬੱਚਿਓ ਤੁਹਾਨੂੰ ਪਤਾ ਹੀ ਹੁੰਦਾ, ਜਿਹੜੇ ਅਕੋਰਡਿੰਗ ਤੁਸੀਂ ਖਾਂਦੇ ਹੋ ਉਵੇਂ ਜ਼ਿਕਰ ਪਾਇਓ, ਕਿਤੇ ਸਾਡੇ ਵਾਂਗਰ ਲੱਗ ਕੇ ਵੱਧ ਘੱਟ ਨਾ ਪਾ ਲਿਓ ਭਾਈ, ਠੀਕ ਹੈ। ਤੇ ਅਸੀਂ ਆਹ ਧਨੀਆ ਇਹਦੇ ਵਿੱਚ, ਇਹ ਸਿੰਪਲ ਧਨੀਏ ਦੇ ਵਿੱਚ ਇਕੱਲਾ ਜੀਰਾ ਰਗੜਿਆ, ਇਹ ਗਰਮ ਮਸਾਲਾ ਨਹੀਂ ਹੈਗਾ। ਗਰਮ ਤਾਂ ਭਰਾਵੋ ਸਾਥੋਂ ਪਚਦਾ ਹੀ ਨਹੀਂ।
ਤੇ ਮਿਰਚ ਆਪਦੇ ਸਵਾਦ ਅਨੁਸਾਰ ਵੀ ਥੋੜੀ ਯੂਜ਼ ਕਰੋ, ਵੱਧ ਕਰੋ, ਜਿੰਨੀ ਤੁਸੀਂ ਖਾਂਦੇ ਹੋ, ਕਿਉਂਕਿ ਸਾਨੂੰ ਨਹੀਂ ਪਤਾ ਵੀ ਤੁਸੀਂ ਕਿੰਨੀ ਮਿਰਚ ਖਾ ਲੈਂਦੇ ਹੋ, ਵੀ ਜ਼ਿਆਦਾ ਜਾਂ ਘੱਟ। ਜੇ ਤੁਹਾਡਾ ਡੱਬਾ ਧੋਣ ਵਾਲੇ ਥਾਂ ਭਰ ਦੀ ਚੰਗਾ।
ਹਾਂਜੀ।
ਵਿਹਲਾ ਹੋ ਗਿਆ, ਇਹਨੂੰ ਧੋਈ ਦੇਵਾਂਗੇ, ਫਿਰ ਮਿਰਚਾਂ ਪਾਵਾਂਗੇ। ਓਕੇ। ਅੱਜ ਕੱਲ੍ਹ ਨਾ ਜੀ ਜੀ ਜੇ ਪੈ ਜਾਂਦੇ ਆ ਮਸਾਲਿਆਂ 'ਚ, ਇਸ ਕਰਕੇ ਅਸੀਂ ਮਸਾਲਾ ਬਹੁਤ ਘੱਟ ਪਾ ਕੇ ਰੱਖਦੇ ਆ। ਜਦੋਂ ਸਰਦੀ ਹੁੰਦੀ ਉਦੋਂ ਸਾਨੂੰ ਕੋਈ ਚੱਕਰ ਨਹੀਂ, ਠੀਕ ਹੈ ਜੀ। ਕੁੱਲ ਮਿਲਾ ਕੇ ਜਿਹੜੇ ਆਪਣੇ ਰਸੋਈ ਦੇ ਵਿੱਚ ਮਸਾਲੇ ਹੁੰਦੇ ਜੀ, ਉਹ ਆਪਾਂ ਨੇ ਇਹਦੇ ਵਿੱਚ ਸਾਰੇ ਪਾ ਦਿੱਤੇ ਆ। ਨਮਕ ਤਾਂ ਅਸੀਂ ਕੇਰਾ ਆਟਾ ਜਿਹਾ ਚੈੱਕ ਕਰਕੇ ਦੇਖਾਂਗੇ, ਜੇ ਉਹਦੇ ਵਿੱਚ ਘੱਟ ਲੱਗਿਆ ਤਾਂ ਪਾਵਾਂਗੇ, ਨਹੀਂ ਕੋਈ ਜ਼ਰੂਰਤ ਨਹੀਂ ਪਾਉਣ ਦੀ। ਹੁਣ ਜਿਹੜੀਆਂ ਚੀਜ਼ਾਂ ਮੈਂ ਪਾਉਣੀ ਹੁੰਦੀ ਜਿਹਦੇ ਨਾਲ ਕੜਕ ਪਾਉਣਾ ਹੁੰਦਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਬੇਸਣ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਭਾਈ ਪੈਂਦਾ ਹੀ ਪੈਂਦਾ, ਠੀਕ ਹੈ। ਹੱਥ ਨਾਲ ਇਹਨਾਂ ਨੂੰ ਫੇਰ ਮਿਕਸ ਕਰਾਂਗੇ ਜਦੋਂ ਪਾਣੀ ਪੂਣੀ ਪਾਇਆ। ਹੁਣ ਤਾਂ ਇਹਨਾਂ ਦਾ ਕਿਰਾ ਜਿਹੜਾ ਨੂਣ ਮਿਰਚ ਹੈ ਇਹ ਆਲੂਆਂ 'ਚ ਆਪਾਂ ਰਲਾਉਣੇ ਆ ਜਿਹੜਾ ਆਪਾਂ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਹ ਜਵੈਣ ਨਹੀਂ ਹੈਗੀ, ਜਵੈਣ ਕਿੱਧਰ ਗਈ? ਜਵੈਣ ਸ਼ਾਇਦ ਫਰਿੱਜ 'ਚ ਹੋਊ। ਨਾ, ਜਵੈਣ ਕਿੱਧਰ ਗਈ? ਜਵੈਣ ਵੀ ਸੀ, ਜਵੈਣ ਆਪਣੇ ਸੀ ਭਾਈ ਗੁੱਡ ਗਏ, ਪਰ ਭਾਲਾਂਗੇ ਜ਼ਰੂਰ। ਆਹ ਕੀ ਹੈ? ਇਹ ਤਾਂ ਕੁਛ ਹੋਰ ਹੈ। ਆਹ ਮੇਥੀ ਹੈ। ਜਵੈਣ ਆਪਣੇ ਸੀਗੀ, ਪਾ ਕੇ ਵੀ ਮੈਂ ਉਹਦੇ ਚ ਰੱਖੀ ਹੈ। ਜਵੈਣ ਅੱਜ ਕੱਲ੍ਹ ਉਹ ਨਹੀਂ ਪਾ ਜਾਂਦੇ ਜੀ ਜੇ ਹਨਾ, ਜਿਹੜੀਆਂ ਚੀਜ਼ਾਂ 'ਚ ਜੀ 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 ਪੈਂਦੇ ਭਾਈ ਗੁੱਡੀਏ, ਉਹ ਫਿਰ ਆਪਾਂ ਨਾ ਫਰਿੱਜ ਮੇ ਰੱਖਦੇ।
ਹੂੰ।
ਜਮੈਣ ਜ਼ਿਆਦਾ ਨਹੀਂ ਜੀ, ਥੋੜੀ ਜਿਹੀ ਪਾਇਓ। ਜਮੈਣ ਦਾ ਮਤਲਬ ਇੱਕ ਤਾਂ ਹਾਜ਼ਮੇ ਆਉਣਗੇ, ਇੱਕ ਤੇਜ਼ਾਬ ਨਹੀਂ ਬਣੂਗਾ, ਠੀਕ ਹੈ। ਜਿੰਨਾ ਚ ਜੀ ਪੈਂਦੇ ਉਹ ਚੀਜ਼ਾਂ ਫਰਿੱਜ 'ਚ ਰੱਖਿਆ ਕਰੋ। ਅੱਜ ਕੱਲ੍ਹ ਤਾਂ ਖਾਸ ਕਰਕੇ ਜਮੀ ਪੂਰੀ ਸਫਾਈ ਰੱਖੋ, ਖਾਣ ਪੀਣ 'ਚ ਸਫਾਈ ਰੱਖੋ, ਭਾਵੇਂ ਕੰਮ ਲੇਟ ਹੋ ਜੇ, ਥੋੜਾ ਹੋ ਜੇ, ਕੋਈ ਚੱਕਰ ਨਹੀਂ। ਤੇ ਭਾਈ ਹੁਣ ਆਪਾਂ ਦੂਜੀਆਂ ਚੀਜ਼ਾਂ ਪਾ ਕੇ ਫਿਰ ਆਪਾਂ ਕਾਲੀ ਮਿਰਚ, ਕਾਲੀ ਮਿਰਚ ਹਲਕੀ ਜਿਹੀ ਤਾਂ ਪਾ ਦਿੰਦੇ ਹਾਂ, ਇਹਦੇ ਨਾਲ ਬੈ ਨਹੀਂ ਬਣਦੀ, ਠੀਕ ਹੈ ਜੀ।
ਠੀਕ ਹੈ।
ਤੇ ਆਹ ਪਾਵਾਂਗੇ ਇੱਕ ਚੁਟਕੀ ਮਿੱਠਾ ਸੋਡਾ। ਇਹ ਹੁੰਦਾ ਸਿਰਫ ਪਕੌੜਾ ਫੁੱਲਦਾ, ਚੀੜਾ ਜਿਹਾ ਨਹੀਂ ਬਣਦਾ, ਸੌਫਟ ਵੀ ਬਣੂਗਾ, ਕੁਰਕਰਾ ਵੀ ਬਣੂਗਾ, ਦੋਨੇ ਗੁਣ ਹੀ ਹੁੰਦੇ ਆ। ਤੇ ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਅਰਾਰੋਟ। ਅਰਾਰੋਟ ਦਾ ਮਤਲਬ ਕੀ ਹੁੰਦਾ ਜੀ? ਜਿਹੜੇ ਤੁਹਾਡੇ ਪਕੌੜੇ ਆ ਕੜਕ ਬਣਨਗੇ। ਆਪਾਂ ਤਾਂ ਸਿੰਪਲ ਵੀ ਕੜਕ ਬਣਾ ਦਿੰਦੇ ਆ ਭਾਈ, ਐਸੀ ਗੱਲ ਨਹੀਂ ਹੈਗੀ ਵੀ ਇਹਨਾਂ ਦੇ ਸਿਰ ਤੇ ਕੜਕ ਬਣਾਉਣੇ ਆ, ਐਡੀ ਵੀ ਗੱਲ ਨਹੀਂ। ਤੇ ਬੇਸਣ ਓਨਾ ਹੀ ਪਾਉਣਾ ਜਿੰਨੀ ਕਿ ਪਕੌੜਿਆਂ ਨੂੰ ਜ਼ਰੂਰਤ ਹੈ। ਜ਼ਿਆਦਾ ਬੇਸਣ ਪਾਓਗੇ ਤੁਹਾਡੇ ਪਕੌੜੇ ਬਿਲਕੁਲ ਸਵਾਦ ਨਹੀਂ ਬਣਨਗੇ। ਤੇ ਅੱਧਾ ਕੁ ਚਮਚਾ ਪਾਇਆ ਆਪਾਂ ਇਹਦੇ ਚ ਕਣਕ ਦੇ ਆਟੇ ਦਾ, ਠੀਕ ਹੈ ਜੀ। ਉਹਦੇ ਨਾਲ ਜਿਹੜਾ ਇਹਦਾ ਪਕੌੜੇ ਹੁੰਦੇ ਜਦੋਂ ਆਪਾਂ ਤਲਦੇ ਆ, ਤਲਣ ਵੇਲੇ ਟੁੱਟਣ ਜੇ ਲੱਗ ਜਾਂਦੇ, ਖਿੱਲਰਨ ਜੇ, ਖਿੱਲਰਦੇ ਨਹੀਂ, ਤਾਂ ਕਰਕੇ ਜੀ ਥੋੜਾ ਜਿਹਾ ਕਣਕ ਦਾ ਆਟਾ ਪਾ ਲਿਆ।
ਹੁਣ ਬੇਸਣ ਆਪਾਂ ਨੂੰ ਘੱਟ ਲੱਗਿਆ ਤਾਂ ਹੋਰ ਪਾਵਾਂਗੇ ਨਹੀਂ, ਬਿਲਕੁਲ ਨਹੀਂ ਪਾਵਾਂਗੇ। ਤੇ ਪਕੌੜੇ ਨਾ ਇੰਨੇ ਸਵਾਦ ਬਣਨਗੇ, ਕ੍ਰਿਸਪੀ ਜੇ ਫਰੈਂਚ ਫਰਾਈ ਹੁੰਦਾ ਜਿੱਦਾਂ, ਉੱਦਾਂ ਬਣਨਗੇ। ਜਿਹੜੇ ਬਣਾਉਣੇ ਨਾ ਤੁਸੀਂ ਖਲ ਬਾਹਲਾ ਬੇਸਣ ਠੋਕ ਲੈਂਦੇ ਹੋ ਸਵਾਦ ਦੇ ਚੱਕਰ 'ਚ, ਕਦੇ ਬੇਸਣ ਨਾਲ ਪਕੌੜੇ ਸਵਾਦ ਨਹੀਂ ਬਣਦੇ, ਉਹ ਕੁਰਕੁਰੇ ਜਿਹੇ ਬਣ ਜਾਂਦੇ ਆ। ਫਿਰ ਉਹਨਾਂ ਦੇ ਵਿੱਚ ਆਲੂ ਦਾ ਮਸਾਂ ਹੀ ਭਾਲਿਆ ਹੁੰਦਾ ਤੇ ਉਹ ਨਹੀਂ ਟੇਸਟੀ ਬਣਦੇ। ਚਲੋ ਹੁਣ ਤੁਹਾਨੂੰ ਅਸੀਂ ਸਾਰਾ ਕੁਝ ਦੱਸਤਾ, ਪਾਣੀ ਅਸੀਂ ਇਹਦੇ ਚ ਲੋੜ ਅਨੁਸਾਰ ਪਾਵਾਂਗੇ। ਬਾਕੀ ਜਦੋਂ ਹੁਣ ਕੜਾਹੀ ਧਰ ਕੇ ਪੂਰ ਬਣ ਲਾ ਕੇ ਬਾਕੀ ਤੁਹਾਨੂੰ ਵੀਡੀਓ ਉਦੋਂ ਦਿਖਾਵਾਂਗੇ, ਉਦੋਂ ਤੱਕ ਥੋੜਾ ਵੇਟ ਕਰੋ ਤੇ ਚਾਚੂ ਕਰ ਲਓ, ਓਕੇ।
ਪਕੌੜੇ ਬਣਨੇ ਹੋ ਗਏ ਸ਼ੁਰੂ।
ਜਿਹੜੇ ਪਕੌੜੇ ਆਪਾਂ ਕਹਿੰਦੇ ਨੇ ਵੀ ਟੇਸਟੀ ਬਣਦੇ ਆ, ਕਰੜੇ ਕਰੜੇ ਬਣਦੇ ਆ, ਸਟਰੋਂਗ ਜਿਹੇ, ਉਹਦਾ ਮੇਨ ਮੇਨ ਟ੍ਰਿਕ ਇਹ ਹੁੰਦਾ ਵੀ ਆਪਾਂ ਪਹਿਲਾਂ ਇਹਨਾਂ ਨੂੰ ਅੱਧੇ ਕੱਚੇ ਕਰਕੇ ਥਾਲ 'ਚ ਕੱਢਾਂਗੇ, ਠੀਕ ਆ ਜੀ। ਹਲਕੇ ਜਿਹੇ ਠੰਡੇ ਹੋਣ ਤੇ ਆਪਾਂ ਦੁਬਾਰੇ ਤੇਲ 'ਚ ਪਾ ਕੇ ਫੁੱਲ ਫਰਾਈ ਕਰਕੇ ਫਿਰ ਇਹਨਾਂ ਨੂੰ ਇੱਥੇ ਕੱਢਾਂਗੇ। ਫਿਰ ਇਹ ਪਕੌੜੇ ਕ੍ਰਿਸਪੀ ਤੇ ਇੰਨੇ ਟੇਸਟੀ ਬਣਨਗੇ, ਵਿਆਹਾਂ 'ਚ ਵੀ ਨਹੀਂ ਇਹ ਚੀਜ਼ ਮਿਲਦੀ, ਕਿਉਂਕਿ ਰੜ ਜਾਂਦੇ ਆ, ਵਿੱਚੋਂ ਕੱਚੇ ਨਹੀਂ ਰਹਿੰਦੇ, ਠੀਕ ਹੈ ਜੀ। ਤੇ ਬਾਕੀ ਪਕੌੜੇ ਤਿਆਰ ਹੋ ਜਾਂਦੇ ਜਦੋਂ ਸ਼ਰਬ ਕਰੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਤੁਹਾਨੂੰ ਸਾਡੀਆਂ ਰੈਸਪੀਆਂ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੈਂ ਪਕੌੜੇ ਤੁਹਾਨੂੰ ਪਤਾ ਹੀ ਹੈ ਕਿਉਂ ਬਣਾ ਰਹੀ ਹਾਂ, ਮੇਰੀ ਭਤੀਜੀ ਆਈ ਆ ਰੱਖੜੀ ਬੰਨਣ ਦੀਪੂ ਦੇ, ਤੇ ਫਿਰ ਇਹ ਬਾਹਰੋਂ, ਵੈਸੇ ਮੈਂ ਵੀ ਇਹਨਾਂ ਨੂੰ ਗਾਈਡ ਕਰਦੀ ਹੁੰਦੀ ਵੀ ਬਾਹਰੋਂ ਘੱਟ ਖਾਇਆ ਕਰੋ, ਆਪਾਂ ਮਜਬੂਰੀ 'ਚ ਖਾਇਆ ਕਰੋ। ਬਾਹਰਲਾ ਖਾਣਾ ਪਤਾ ਨਹੀਂ ਕਿੰਨੇ ਕਿੰਨੇ ਵਾਰੀ ਉਹ ਤੇਲ ਤਲਿਆ ਹੁੰਦਾ ਜਿਹਦੇ ਵਿੱਚ ਬਣਦਾ, ਤੇ ਖਾਣਾ ਆਪਦਾ ਸਰੋਂ ਦੇ ਤੇਲ 'ਚ ਆਪਦੇ ਹੱਥੀਂ ਬਣਾ ਕੇ ਖਾਓ, ਠੀਕ ਆ ਜੀ। ਹੋ ਜਾਣ ਦੇ ਰੈਡੀ, ਤੁਹਾਨੂੰ ਫੇਰ ਦਿਖਾਉਣੇ ਆ, ਕੋਈ ਬੜਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੁੰਦਾ ਇਹਦੇ 'ਚ।
ਪਕੌੜੇ ਹੋ ਚੁੱਕੇ ਨੇ ਤਿਆਰ ਤੇ ਆਪਾਂ ਦੀਪੂ ਬਾਈ ਨੂੰ ਪੁੱਛਦੇ ਹਾਂ, ਟੇਸਟ ਕਰਵਾਉਣੇ ਉਹਨਾਂ ਤੋਂ। ਦੀਪ, ਖਾ ਕੇ ਦੱਸੀ ਕਿਰਾ ਕਿਵੇਂ ਬਣਿਆ।
ਮੈਨੂੰ ਨਹੀਂ ਲੱਗਦਾ, ਮੈਨੂੰ ਤੋਂ ਬਣਾਉ।
ਇੱਕ ਤਾਂ ਫਰਮਾਇਸ਼ਾਂ ਬਹੁਤ ਨੇ।
ਸਾਡੇ ਫਰਮਾਇਸ਼ਾਂ ਹੀ ਆ ਪੂਰੇ ਘੰਟਾ।